ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ 'ਚ। ਲੈ ਕੇ ਹਾਜ਼ਰ ਹਾਂ ਆਪਾਂ ਅੱਜ ਦੀ ਕਹਾਣੀ ਸਫੇਦ ਚੁੰਨੀ, ਭਾਗ ਦੂਜਾ। ਉਸ ਨੇ ਪਾਰੋ ਨੂੰ ਕਿਹਾ, ਸ਼ਾਇਦ ਇਹ ਫੁੱਲ ਮੇਰੇ ਲਈ ਹੈ? ਪਾਰੋ ਨੇ ਬੜੀ ਹੀ ਨਿਮਰਤਾ ਤੇ ਮਿਠਾਸ ਨਾਲ ਕਿਹਾ, ਫੁੱਲ ਉਸ ਨੂੰ ਦਿੱਤਾ ਜਾਂਦਾ ਹੈ ਜਿਸ ਨੂੰ ਦਿਲ ਚਾਹੁੰਦਾ ਹੋਵੇ। ਮੈਂ ਜਿਸ ਨੂੰ ਚਾਹੁੰਦੀ ਹਾਂ, ਉਸ ਨੂੰ ਹੀ ਦੇਵਾਂਗੀ ਇਹ ਫੁੱਲ, ਜੋ ਮੈਂ ਆਪਣੇ ਹੱਥੀਂ ਤਿਆਰ ਕਰਕੇ ਲਿਆਈ ਹਾਂ। ਕੁਝ ਰੁਕ ਕੇ ਪਾਰੋ ਫੇਰ ਬੋਲੀ, ਮੈਨੂੰ ਪਤਾ ਹੈ ਕਿ ਤੁਸੀਂ ਮੈਨੂੰ ਪਸੰਦ ਕਰਦੇ ਹੋ। ਮੈਂ ਤੁਹਾਡੀ ਕਦਰ ਕਰਦੀ ਹਾਂ, ਪਰ ਮਾਫ਼ ਕਰਨਾ, ਪਿਆਰ ਨਹੀਂ। ਮੇਰੇ ਮਨ ਵਿੱਚ ਤੁਹਾਡੇ ਪ੍ਰਤੀ ਅਜਿਹੀ ਕੋਈ ਭਾਵਨਾ ਨਹੀਂ ਹੈ। ਸਾਹਿਦ ਇਹ ਸੁਣ ਕੇ ਉਦਾਸ ਹੋ ਜਾਂਦਾ ਹੈ। ਪਰ ਸਾਹਿਦ ਦੇ ਮਨ ਦੇ ਅੰਦਰ ਸਵਾਲ ਪੈਦਾ ਹੁੰਦਾ ਹੈ ਕਿ ਪਾਰੋ ਗੁਲਾਬ ਦਾ ਇਹ ਫੁੱਲ ਕਿਸ ਨੂੰ ਦੇਵੇਗੀ? ਕੌਣ ਹੈ ਜਿਸ ਨੂੰ ਉਹ ਪਸੰਦ ਕਰਦੀ ਹੈ? ਇਸ ਸੋਚ ਨੇ ਉਸ ਨੂੰ ਬੇਚੈਨ ਕਰ ਦਿੱਤਾ। ਸਾਹਿਦ ਨੇ ਆਪਣੀਆਂ ਚੋਰ ਨਜ਼ਰਾਂ ਪਾਰੋ 'ਤੇ ਹੀ ਰੱਖੀਆਂ। ਜਦੋਂ ਕਲਾਸ ਵਿੱਚ ਸਾਰੇ ਵਿਦਿਆਰਥੀ ਆ ਜਾਂਦੇ ਹਨ ਤੇ ਅਧਿਆਪਕਾ ਵੀ ਕਲਾਸ ਵਿੱਚ ਆ ਜਾਂਦੀ ਹੈ, ਪਾਰੋ ਨੇ ਗੁਲਾਬ ਦਾ ਫੁੱਲ ਬੜੇ ਪਿਆਰ ਨਾਲ ਚੁੱਕਿਆ ਅਤੇ ਆਪਣੀ ਸੀਟ ਤੋਂ ਉੱਠ ਖੜ੍ਹੀ ਹੋ ਕੇ ਪੋਲੇ ਕਦਮੀਂ ਆਪਣੀ ਅਧਿਆਪਕਾ ਕੋਲ ਪਹੁੰਚੀ ਤੇ ਗੁਲਾਬ ਪੇਸ਼ ਕੀਤਾ। ਤੁਸੀਂ ਸਾਡੇ ਗੁਰੂ ਹੋ, ਗਿਆਨ ਦੇ ਸਾਗਰ ਹੋ। ਇਹ ਫੁੱਲ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ। ਸਾਹਿਦ ਵੀ ਇਹ ਵੇਖ ਰਿਹਾ ਸੀ ਕਿ ਪਾਰੋ ਦੀ ਸੋਚ ਕਿੰਨੀ ਵਧੀਆ ਹੈ। ਉਸ ਦੇ ਮਨ ਵਿੱਚ ਪਾਰੋ ਲਈ ਹੋਰ ਮਾਣ ਤੇ ਸਤਿਕਾਰ ਵੱਧ ਗਿਆ। ਸਾਹਿਦ ਪਾਰੋ ਨੂੰ ਹੋਰ ਵੀ ਜ਼ਿਆਦਾ ਪਿਆਰ ਕਰਨ ਲੱਗਾ। ਉਸ ਨੇ ਕਦੀ ਵੀ ਕੋਈ ਅਜਿਹੀ ਹਰਕਤ ਨਾ ਕੀਤੀ ਕਿ ਪਾਰੋ ਦੀਆਂ ਨਜ਼ਰਾਂ 'ਚੋਂ ਗਿਰ ਜਾਵੇ। ਪਾਰੋ ਅਕਸਰ ਘਰ ਜਾ ਕੇ ਕਾਲਜ ਦੀਆਂ ਸਾਰੀਆਂ ਗੱਲਾਂ ਆਪਣੀ ਮਾਂ ਨੂੰ ਦੱਸ ਦਿੰਦੀ ਸੀ। ਪਾਰੋ ਦੀ ਮਾਂ ਪਾਰੋ ਦੇ ਪਿਓ ਨਾਲ ਵੀ ਜ਼ਰੂਰੀ ਗੱਲਾਂ ਕਰ ਲੈਂਦੀ। ਉਹ ਬਹੁਤ ਖੁਸ਼ ਸਨ ਕਿ ਪਾਰੋ ਇੱਕ ਚੰਗੀ ਧੀ ਦੀ ਤਰ੍ਹਾਂ ਆਪਣੇ ਮਾਤਾ-ਪਿਤਾ ਨਾਲ ਹਰ ਗੱਲ ਕਰ ਲੈਂਦੀ ਏ। ਉਹਨਾਂ ਨੂੰ ਆਪਣੀ ਧੀ ਰਾਣੀ 'ਤੇ ਬਹੁਤ ਵਿਸ਼ਵਾਸ ਸੀ ਕਿ ਉਹਨਾਂ ਦੇ ਦਿੱਤੇ ਸੰਸਕਾਰਾਂ ਦੀ ਪਾਲਣਾ ਕਰਦੀ ਹੈ। ਪਾਰੋ ਨੇ ਸ਼ਾਹਿਦ ਬਾਰੇ ਵੀ ਸਾਰੀ ਗੱਲ ਆਪਣੀ ਮਾਂ ਨੂੰ ਦੱਸ ਦਿੱਤੀ।
ਉਸ ਦੇ ਮਾਤਾ ਦਾ ਵਿਸ਼ਵਾਸ ਹੋਰ ਵੀ ਪੱਕਾ ਹੋ ਗਿਆ। ਉਸ ਦੇ ਪਿਤਾ ਜੀ ਨੇ ਸਾਹਿਦ ਦਾ ਪਤਾ ਲਗਾਉਣਾ ਸ਼ੁਰੂ ਕੀਤਾ ਕਿ ਕੌਣ ਹੈ ਅਤੇ ਕਿੱਥੋਂ ਦਾ ਹੈ, ਕਿਤੇ ਕੋਈ ਦਾਲ 'ਚ ਕੋਕੜੂ ਤਾਂ ਨਹੀਂ। ਇਹ ਸਾਰਾ ਕੁਝ ਪਤਾ ਕਰਨ ਲਈ ਉਸ ਦੇ ਪਿਤਾ ਜੀ ਪਾਰੋ ਦੇ ਕਾਲਜ ਗਏ। ਪਾਰੋ ਨੂੰ ਇਸ ਬਾਰੇ ਨਹੀਂ ਸੀ ਪਤਾ। ਪਾਰੋ ਦੇ ਪਿਤਾ ਨੂੰ ਪਤਾ ਲੱਗਾ ਕਿ ਸਾਹਿਦ ਬਹੁਤ ਹੀ ਉੱਚੇ ਘਰਾਣੇ ਦਾ ਮੁੰਡਾ ਹੈ ਤੇ ਬਹੁਤ ਹੈਰਾਨ ਰਹਿ ਗਏ। ਸਾਹਿਦ ਨੂੰ ਜਦ ਇਸ ਬਾਰੇ ਪਤਾ ਲੱਗਾ ਕਿ ਪਾਰੋ ਦੇ ਪਿਤਾ ਉਸ ਬਾਰੇ ਪੁੱਛ-ਗਿੱਛ ਕਰ ਰਹੇ ਹਨ ਤਾਂ ਉਸ ਨੇ ਮੁਨਾਸਬ ਸਮਝਿਆ ਕਿ ਪਾਰੋ ਦੇ ਪਿਤਾ ਜੀ ਨੂੰ ਮਿਲਣਾ ਚਾਹੀਦਾ ਹੈ। ਸਾਹਿਦ ਕਾਹਲੇ ਕਦਮੀਂ ਨਾਲ ਪਾਰੋ ਦੇ ਪਿਤਾ ਜੀ ਨੂੰ ਲੱਭਦਾ ਮਿਲਿਆ ਤੇ ਆਦਰ ਸਤਿਕਾਰ ਸਹਿਤ ਨਮਸਤੇ ਕਰਦੇ ਕਿਹਾ, "ਅੰਕਲ ਜੀ, ਮੈਨੂੰ ਪਤਾ ਲੱਗਾ ਕਿ ਤੁਸੀਂ ਮੇਰੇ ਬਾਰੇ ਪੁੱਛ-ਪੜਤਾਲ ਕਰ ਰਹੇ ਹੋ।" ਪਾਰੋ ਦੇ ਪਿਤਾ ਨੇ ਹਲੀਮੀ ਨਾਲ ਕਿਹਾ, "ਪੁੱਤਰ ਜੀ, ਅਜਿਹੀ ਕੋਈ ਗੱਲ ਨਹੀਂ। ਤੇਰੇ ਬਾਰੇ ਪਤਾ ਲੱਗਾ ਸੀ ਕਿ ਤੂੰ ਪਾਰੋ ਨੂੰ ਸਾਡੀ ਧੀ ਸਾਡੇ ਨਾਲ ਹਰ ਗੱਲ ਕਰਦੀ ਏ। ਇਸ ਲਈ ਮੇਰੇ ਮਨ ਨੇ ਪੂਰੀ ਗੱਲ ਜਾਣਨੀ ਚਾਹੀ। ਪਰ ਹੁਣ ਪਤਾ ਲੱਗਣ 'ਤੇ ਮੈਂ ਮਹਿਸੂਸ ਕਰਦਾ ਹਾਂ ਕਿ ਮੇਰੀ ਹੈਸੀਅਤ ਬਹੁਤ ਛੋਟੀ ਏ। ਅੰਕਲ ਜੀ, ਤੁਸੀਂ ਵੱਡੇ ਹੋ, ਪਰ ਮੁਆਫ਼ ਕਰਨਾ, ਮੈਂ ਪਾਰੋ ਨੂੰ ਪਸੰਦ ਕਰਦਾ ਹਾਂ। ਉਸ ਨਾਲ ਵਿਆਹ ਕਰਨਾ ਚਾਹੁੰਦਾ ਹਾਂ। ਉਸ ਨੂੰ ਬਹੁਤ ਖੁਸ਼ ਰੱਖਾਂਗਾ। ਤੁਹਾਨੂੰ ਕਦੀ ਵੀ ਸ਼ਿਕਾਇਤ ਦਾ ਮੌਕਾ ਨਹੀਂ ਦੇਵਾਂਗਾ।" ਨਾ ਚਾਹੁੰਦਿਆਂ ਹੋਇਆਂ ਵੀ ਸਾਹਿਦ ਕਾਹਲੀ-ਕਾਹਲੀ ਸਭ ਕੁਝ ਸੱਚ ਬੋਲ ਗਿਆ। ਪਾਰੋ ਦੇ ਪਿਤਾ ਮੁਸਕਰਾਉਂਦੇ ਕਾਲਜ ਤੋਂ ਚਲੇ ਗਏ। ਘਰ ਜਾ ਕੇ ਪਾਰੋ ਦੇ ਪਿਤਾ ਨੇ ਪਾਰੋ ਦੀ ਮਾਂ ਨਾਲ ਗੱਲ ਕੀਤੀ ਕਿ ਮੁੰਡਾ ਚੰਗੇ ਸੁਭਾਅ ਦਾ ਹੈ ਤੇ ਉਹ ਸਾਡੀ ਧੀ ਨਾਲ ਵਿਆਹ ਵੀ ਕਰਵਾਉਣਾ ਚਾਹੁੰਦਾ ਹੈ ਤੇ ਸਾਡੀ ਕੁੜੀ ਵੀ ਰਾਜ ਕਰੇਗੀ। ਜੇ ਗੱਲ ਜੱਚਦੀ ਏ ਤਾਂ ਮੁੰਡੇ ਬਾਰੇ ਹੋਰ ਵੀ ਪੁੱਛ-ਪੜਤਾਲ ਕਰ ਲੈਂਦੇ ਹਾਂ। ਸਾਹਿਦ ਨੇ ਆਪਣੇ ਪਰਿਵਾਰ ਵਾਲਿਆਂ ਨੂੰ ਪਾਰੋ ਬਾਰੇ ਦੱਸ ਕੇ ਉਹਨਾਂ ਨੂੰ ਵੀ ਮਨਾ ਲਿਆ। ਪਾਰੋ ਨੂੰ ਪਤਾ ਲੱਗ ਜਾਂਦਾ ਹੈ, ਉਹਦੀ ਹੈਰਾਨੀ ਦੀ ਕੋਈ ਹੱਦ ਨਹੀਂ ਰਹਿੰਦੀ। ਪਾਰੋ ਦੇ ਮਾਤਾ-ਪਿਤਾ ਉਸ ਤੋਂ ਸਹਿਮਤੀ ਪੁੱਛਦੇ ਹਨ ਤਾਂ ਪਾਰੋ ਕਹਿੰਦੀ ਹੈ, "ਜਿਵੇਂ ਤੁਹਾਨੂੰ ਠੀਕ ਲੱਗੇ, ਤੁਸੀਂ ਮੇਰੇ ਮਾਤਾ-ਪਿਤਾ ਹੋ।" ਪਾਰੋ ਸ਼ਰਮਾ ਕੇ ਕਮਰੇ ਵਿੱਚ ਚਲੀ ਜਾਂਦੀ ਹੈ। ਉਹਨਾਂ ਸੋਚਿਆ ਕਿ ਪਾਰੋ ਦੀ ਪੜ੍ਹਾਈ ਖ਼ਤਮ ਹੋਣ ਤੋਂ ਬਾਅਦ ਹੀ ਉਸ ਦੇ ਵਿਆਹ ਦੀ ਗੱਲ ਕਰਨਗੇ। ਅਗਲੇ ਦਿਨ ਪਾਰੋ ਕਾਲਜ ਗਈ ਤਾਂ ਸਾਹਿਦ ਪਹਿਲਾਂ ਹੀ ਅੱਗੋਂ ਮਿਲ ਗਿਆ। ਇਸ ਤਰ੍ਹਾਂ ਪਾਰੋ ਸਾਹਿਦ ਨੂੰ ਪਹਿਲਾਂ ਵੀ ਨਹੀਂ ਸੀ ਬੁਲਾਉਂਦੀ, ਸਾਹਿਦ ਨੂੰ ਜਾਣ ਬੁੱਝ ਕੇ ਅਣਗੌਲਿਆ ਕੀਤਾ। ਪਾਰੋ ਨੇ ਸਿਰ 'ਤੇ ਚੁੰਨੀ ਲਈ ਹੋਈ ਸੀ ਤੇ ਚੁੰਨੀ ਦਾ ਲੜ ਮੂੰਹ ਵਿੱਚ ਦੱਬਿਆ ਹੋਇਆ ਸੀ ਤੇ ਮੁਸਕਰਾਉਂਦੀ ਸ਼ਰਮਾਉਂਦੀ ਹੋਈ ਅੱਗੋਂ ਲੰਘ ਗਈ। ਸਾਹਿਦ ਦੇ ਮੂੰਹੋਂ ਪਿਆਰੇ ਤੇ ਸ਼ਰਾਰਤੀ ਬੋਲ ਨਿਕਲੇ, "ਹਾਏ ਓ ਰੱਬਾ!" ਤੇ ਉਹ ਮੁਹੱਬਤੀ ਅੰਦਾਜ਼ 'ਚ ਜ਼ਮੀਨ 'ਤੇ ਡਿੱਗ ਪੈਂਦਾ ਹੈ। ਇਹ ਦੇਖ ਪਾਰੋ ਹੱਸਦੀ ਕਲਾਸ ਵੱਲ ਚਲੀ ਜਾਂਦੀ ਹੈ। ਪਰ ਪਾਰੋ ਤੋਂ ਇਹ ਖੁਸ਼ੀ ਸੰਭਾਲੀ ਨਹੀਂ ਜਾ ਰਹੀ ਸੀ ਤੇ ਨਾ ਹੀ ਸਾਹਿਦ ਤੋਂ। ਹੌਲੀ-ਹੌਲੀ ਕਾਲਜ ਵਿੱਚ ਸਾਹਿਦ ਤੇ ਪਾਰੋ ਦੀ ਗੱਲ ਜ਼ਾਹਰ ਹੋ ਜਾਂਦੀ ਹੈ। ਕਈ ਕੁੜੀਆਂ ਦੇ ਦਿਲ ਟੁੱਟ ਗਏ ਸੀ ਜੋ ਸਾਹਿਦ ਨੂੰ ਪਸੰਦ ਕਰਦੀਆਂ ਸਨ। ਫਾਈਨਲ ਇਮਤਿਹਾਨ ਵੀ ਨੇੜੇ ਆ ਗਏ। ਕਹਾਣੀ ਦਾ ਅਗਲਾ ਭਾਗ ਕੱਲ੍ਹ ਆਵੇਗਾ। ਕਹਾਣੀ ਨੂੰ ਪੂਰਾ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੇਕਰ ਤੁਹਾਨੂੰ ਸਾਡੀ ਕਹਾਣੀ ਵਧੀਆ ਲੱਗਦੀ ਹੈ ਤਾਂ ਇਸ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਨਾ। ਕਹਾਣੀ ਦਾ ਅਗਲਾ ਭਾਗ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਇਸ ਕਹਾਣੀ ਨੂੰ ਲਿਖਿਆ ਹੈ ਲੇਖਕ ਗਗਨਪ੍ਰੀਤ ਸੱਪਲ ਜੀ ਨੇ।